ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਏ ਅਰੁਗਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪਰਗਟੇ ਭਲੇ ਸੰਜੋਗਾ ਪ੍ਰਭ ਬਾਣੀ ਸਬਦ ਸੁਭਾਖਿਆ ਗਾਵਹੁ ਅਮਸਣਹ ਪੜਹੁ ਨੇਤ ਪਾਈ ਗੁਰ ਪੂਰੇ ਪੂਰਾਖਿਆ ਰਹਾ ਸਾਚਾਂ ਸਾਹਿਬ ਅਮਿਤ ਵਡਾਈ ਭਗਤ ਤਵ ਛਲ ਦਿਆਲਾ ਸੰਤਾਂ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤਪਾਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਵਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਬਿੰਦ ਨੇਤ ਗਾਵਹ ਸੁਣੀ ਅਰਦਾਸ ਸੁਸਵਾਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮੁ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟਿ ਵਿਗਨ ਲਾਥੇ ਪ੍ਰਭ ਸਰਣਾ ਪਾਰਗਟੇ ਭਲੇ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਣਹੁ ਪੜਹੁ ਨੇਤ ਭਾਈ ਗੁਰਪੂਰੈ ਤੂੰ ਰਖਿਆ ਰਹਾ ਸਾਚੰ ਸਾਹਿਬ ਅਮਿਤ ਵਡਾਈ ਭਗਤ ਤਵ ਚਲ ਦਿਆਲਾ ਸੰਤਾਂ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤ ਪਲ ਹਰ ਅੰਮ੍ਰਿਤ ਨਾਮ ਭੋਜਨ ਨਿਤ ਪੰਚ ਸਰਬ ਵੇਲਾ ਮੁਖ ਪਾਵ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਬਿੰਦ ਨਿਤ ਗਾਵਾ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ कोट बिगन लाथे प्रभ शरणा परगटे पले संजुगा प्रभु वाणी शब्द सुपाखेया गाव हम सुनह पढ़ो नेत पाई गुर पूरै पूराखिया रहा साचा साहेबा अमित बड़ाई भगव तव चल दयाला संतਾਂ ਕੀ ਪੈਦ ਰਖਦਾ ਆ ਆਦਬਰਦ ਪ੍ਰਤਪਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਾਵ ਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਬਿੰਦ ਨਿਤ ਗਾਵ ਹ ਸੁਣੀ ਅਰਦਾਸ ਸੁਸਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮੁ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟਿ ਵਿਗਨ ਲਾਥੇ ਪ੍ਰਭ ਸਰਣਾ ਪਾਰਗਟੇ ਪਰ ਸੰਜੁਗਾ ਪ੍ਰਭ ਬਾਣੀ ਸਬਦ ਸੁਪਾਖਿਆ ਗਾਵਹੁ ਸੁਣਹੁ ਪੜਹੁ ਨੇਤ ਭਾਈ ਗੁਰ ਪੂਰੇ ਤੂੰ ਰਖਿਆ ਰਹਾ ਸਾਚਾਂ ਸਾਹਿਬ ਅਮਿਤ ਵਡਾਈ ਭਗਤ ਵਛੜ ਦਿਆਲਾ ਸੰਤਾਂ ਕੀ ਪੈਜ ਰਖਦਾ ਆਦ ਬਿਰਦ ਪ੍ਰਤਪਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਤਪ ਸਬਨਾਥਾ ਗੋਣ ਗੋਬਿੰਦ ਨੇਤ ਗਾਵੋ ਸੁਣੀ ਅਰਦਾਸ ਸੁ ਸੁਆਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ 5ਵਾਂ कर इशनान सिमर प्रभया अपना मन तन अरुगा कोट विघ्न लाथे प्रभ शरणा प्रगटे पले संजोगा प्रभ वाणी शब्द सुपाया ਗਾਵ ਹਮ ਸੁਣੋ ਪੜੋ ਨੇਤ ਭਾਈ ਗੁਰ ਪੂਰੇ ਤੂੰ ਰਖਿਆ ਰਹਾ ਸਾਚੰ ਸਾਹਿਬ ਅਮਿਤ ਵਡਾਈ ਭਗਤ ਵਾਛਦਿਆਲਾ ਸੰਤਾਂ ਕੀ ਪੈਜ ਰਖਦਾ ਆਦ ਬਿਰਦ ਪ੍ਰਤਪਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸ ਸੁ ਸੁਅਮੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ सौरठ कर इनन सिमर अपना मन तन अरुगा कोट विघ्न लाथे प्रभ शरणा प्रगटे पले संजोगा प्रभ वाणी शब्द द ਗਾਵਹੁ ਸੁਣਹੁ ਪੜਹੁ ਨੇਤ ਭਾਈ ਗੁਰ ਪੂਰੇ ਤੂੰ ਰੱਖਿਆ ਰਹਾ ਸਾਚੰ ਸਾਹਿਬ ਅਮਿਤ ਵਡਾਈ ਭਗਤ ਤਵ ਚਲਦਿਆਲਾ ਸੰਤਾਂ ਕੀ ਪੈਜ ਰਖਦਾ ਆ ਆਦ ਬਰਦ ਪ੍ਰਤਪਾਲਾ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਾਵ ਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਵਿੰਦ ਨੇਤ ਗਾਵ ਹ ਸੁਣੀ ਅਰਦਾਸ ਸੁਸਵਾਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਣਾ ਪ੍ਰਗਟੇ ਪਰੇ ਸੰਜੁਗਾ ਰਬ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਣਹੁ ਪੜਹੁ ਨੇਤ ਪਾਈ ਗੁਰ ਪੂਰੇ ਪੂਰਾਖਿਆ ਰਹਾ ਸਾਚਾਂ ਸਾਹਿਬ ਅਮਿਤ ਵਡਾਈ ਭਗਤ ਤਵ ਛਲ ਦਿਆਲਾ संतਾਂ ਕੀ ਪੈਜ ਰਖਦਾ ਆਦ ਬਿਰਦ ਪ੍ਰਤਪਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਾਵ ਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਬਿੰਦ ਨਿਤ ਗਾਵ ਹ ਸੁਣੀ ਅਰਦਾਸ ਸਿਸ਼ਵ ਅਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸੁਖ ਅੰਤਰ ਗੁਰਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਣਾ ਪਰਗਟੇ ਭਲੇ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਣਹੁ ਪੜਹੁ ਨੇਤ ਪਾਈ ਗੁਰ ਪੂਰੇ ਤੂੰ ਰੱਖਿਆ ਰਹਾ ਸਾਚਾਂ ਸਾਹਿਬ ਅਮਿਤ ਵਡਾਈ ਭਗਤ ਵਛਲ ਦਿਆਲਾ ਸੰਤਾਂ ਕੀ ਪੈਦ ਰਖਦਾ ਆ ਆਦ ਬਿਰਦ ਪ੍ਰਤ ਪਲ ਹਰ ਅੰਮ੍ਰਿਤ ਨਾਮ ਭੋਜਨ ਨਿਤ ਪੰਚਹ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਬਿੰਦ ਨਿਤ ਗਾਵਾ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸਭ ਦੇ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਣਾ ਪਰਗਟੇ ਪਲੇ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਖਾਖਿਆ ਗਾਵਹੁ ਸੁਣਹੁ ਪੜਹੁ ਨੇਤ ਪਾਈ ਗੁਰ ਪੂਰੇ ਪੂਰਾਖਿਆ ਰਹਾ ਹਾਂ ਸਚਾਂ ਸਾਹਿਬ ਅਮਿਤ ਵਡਾਈ ਭਗਤ ਤਵ ਛਲ ਦਿਆਲਾ संतਾਂ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤਪਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਾਵ ਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਬਿੰਦ ਨਿਤ ਗਾਵ ਹ ਸੁਣੀ ਅਰਦਾਸ ਸੁਸਵਾਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸੁਖ ਅੰਤਰ ਗੁਰਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮੁ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਬਿਗਨ ਲਾਥੇ ਪ੍ਰਭ ਸਰਣਾ ਪਰਗਟੇ ਪਰੇ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਣਹੁ ਪੜਹੁ ਨੇਤ ਪਾਈ ਗੁਰ ਪੂਰੇ ਤੂੰ ਰੱਖਿਆ ਰਹਾ ਸਚੰ ਸਾਹਿਬ ਅਮਿਤ ਵਡਾਈ ਭਗਤ ਤਵਛਲ ਦਿਆਲਾ ਸੰਤਾ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤ ਪਲ ਹਰ ਅੰਮ੍ਰਿਤ ਨਾਮ ਭੋਜਨ ਨਿਤ ਪਹੁੰਚਾ ਸਰਬ ਵੇਲਾ ਮੁਖ ਪਾਵਹੁ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਵਿੰਦ ਨਿਤ ਗਾਵਾ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਣਾ ਪਾਰਗਟੇ ਪਰ ਸੰਜੁਗਾ ਪ੍ਰਭ ਬਾਣੀ ਸਬਦ ਸੁਖਾਖਿਆ ਗਾਵਹੁ ਸੁਨਹੁ ਪੜਹੁ ਨਿਤ ਭਾਈ ਗੁਰ ਪੂਰੇ ਤੂੰ ਰਖਿਆ ਰਹਾ ਸਾਚਾਂ ਸਹੇਬਾ ਅਮਿਤ ਵਡਾਈ ਭਗਤ ਤਵ ਛਲ ਦਿਆਨਾ ਸੰਤਾਂ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤ ਪਲ ਹਰ ਅੰਮ੍ਰਿਤ ਨਾਮ ਭੋਜਨ ਨਿਤ ਪੰਚਹ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਬਿੰਦ ਨਿਤ ਗਾਵਾ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਾਈ ਸਗਲੇ ਸੁਘੰਤਰ ਗੁਰਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਣਾ ਪਾਰਗਟੇ ਪਰ ਸੰਜੁਗਾ ਰਬ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਣਹੁ ਪੜਹੁ ਨਿਤ ਪਾਈ ਗੁਰਪੂਰੈ ਪੂਰਾਖਿਆ ਰਹਾ ਸਾਚਾਂ ਸਾਹਿਬ ਅਮਿਤ ਵਡਾਈ ਭਗਤ ਤਵ ਛਲ ਦਿਆਲਾ ਸੰਤਾਂ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤਪਾਲਾ ਹਰ ਅਮਰਤ ਨਾਮ ਭੋਜਨ ਨਿਤ ਪੰਚਾ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਤਾਪ ਸਬਨਾਥਾ ਗੁਣ ਗੋਬਿੰਦ ਨਿਤ ਗਾਵਹ ਸੁਣੀ ਅਰਦਾਸ ਸਿਸ਼ਵ ਅਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਈ ਸਗਲੇ ਸੁਡੇ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਥੇ ਪ੍ਰਭ ਸਰਣਾ ਪਾਰਗਟੇ ਪਰ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵਹੁ ਸੁਣਹੁ ਪੜਹੁ ਨੇਤ ਭਾਈ ਗੁਰਪੂਰੈ ਤੂੰ ਰੱਖਿਆ ਰਹਾ ਸਾਚਾਂ ਸਾਹਿਬ ਅਮਿਤ ਵਡਾਈ ਭਗਤ ਤਵ ਛਲ ਦਿਆਲਾ ਸੰਤਾਂ ਕੀ ਪੈਜ ਰਖਦਾ ਆ ਆਦ ਬਿਰਦ ਪ੍ਰਤ ਪਲ ਹਰਿ ਅੰਮ੍ਰਿਤ ਨਾਮ ਭੋਜਨ ਨਿਤ ਪੰਚਹ ਸਰਬ ਵੇਲਾ ਮੁਖ ਪਾਵਹ ਜਰਾ ਮਰਾ ਤਾਪ ਸਭ ਨਾਥਾ ਗੁਣ ਗੋਬਿੰਦ ਨਿਤ ਗਾਵਾ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣਾਈ ਪਰਗਟ ਭਈ ਸਗਲੇ ਸੁਖ ਅੰਤਰ ਗੁਰ ਨਾਮਿਕ ਕੀ ਵਡਿਆਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਕਰਿ ਇਸ ਨਾਮ ਸਿਮਰ ਪ੍ਰਭ ਆਪਣਾ ਮਨ ਤਨ ਭੈ ਅਰੁਗਾ ਕੋਟ ਵਿਗਨ ਲਾਟੇ ਪ੍ਰਭ ਸਰਣਾ ਪਰਗਟੇ ਭਲੇ ਸੰਜੁਗਾ ਪ੍ਰਭ ਬਾਣੀ ਸ਼ਬਦ ਸੁਭਾਖਿਆ ਗਾਵਹੁ ਸੁਣਹੁ ਪੜਹੁ ਨੇਤ ਪਾਈ ਗੁਰ ਪੂਰੇ ਤੂੰ ਰੱਖਿਆ ਰਹਾ ਸਚਾਂ ਸਾਹਿਬ ਅਮਿਤ ਵਡਾਈ ਭਗਤ ਤਵ ਛਲ ਦਿਆਲਾ ਸ਼ੰਤਾ ਕੀ ਪੈਰ ਰਖਦਾ ਆ ਆਦ ਬਿਰਧ ਪ੍ਰਤਪਲ ਹਰ ਅਮਰਤ ਨਾਮ ਭੋਜਨ ਨਿਤ ਪੰਚ ਹ ਸਰਬ ਵੇਲਾ ਮੁਖ ਪਾਵ ਹ ਜਰਾ ਮਰਾਂ ਤਾਪ ਸਭ ਨਾਥਾ ਗੁਣ ਗੋਵਿੰਦ ਨੇਤ ਗਾਵ ਹ ਸੁਣੀ ਅਰਦਾਸ ਸੁਸਵਮੀ ਮੇਰੇ ਸਰਬ ਕਲਾ ਬਣਾਈ ਪਾਰਗਟ ਭਾਈ ਸਗਲੇ ਸੁਖ ਅੰਤਰ ਗੁਰਨਾਮਿਕ ਕੀ ਵਡਿਆਈ ਵਾਹਿਗੁਰੂ ਜੀ ਦਾ ਖਰਸ਼ਾ ਵਾਹਿਗੁਰੂ ਜੀ ਕੀ ਵਦਹਿ